ਜਿਹੜੀ ਚੀਜ਼ ਦੋਸਤੋ ਅੱਜ ਮੈਂ ਤੁਹਾਨੂੰ ਦਿਖਾਲਣ ਲੱਗਾ ਨਾ, ਇਹ ਬਹੁਤ ਘੱਟ ਪਿੰਡਾਂ ਵਿੱਚ ਹੈਗੀ ਆ ਤੇ ਸਾਡੇ ਪਿੰਡ ਵਿੱਚ ਵੀ ਇਹ ਹੈਗੀ ਆ, ਉਹ ਮੈਂ ਤੁਹਾਨੂੰ ਦਿਖਾਲਦਾ ਆਂ ਤੇ ਵੀਡੀਓ ਨਾਲ ਜੁੜੇ ਰਹੀਓ ਤੇ ਦੇਖਿਓ। ਅੱਜ ਮੈਂ ਤੁਹਾਨੂੰ ਤੁਹਾਡੇ ਬਚਪਨ ਦੀ ਜਿਹੜੀ ਯਾਦ ਆ ਉਹ ਤਾਜ਼ਾ ਕਰਾਉਣ ਲੱਗਾ ਆਂ। ਆ ਜਾਓ। ਵੀ ਆਹ ਮੁੰਡੇ ਖੜ੍ਹੇ ਆ ਤੇ ਇੱਧਰ ਖੇਡਦੇ ਆ ਬਾਂਟੇ। ਐਂ ਤੇਰੇ ਸਦਕੇ। ਉਹ ਮੁੰਡਾ ਚੱਲਾ, ਮੀਟਾ ਚੱਲਣ ਲੱਗਾ ਇਹ। ਇੱਧਰ ਦੇਖੋ, ਦੇਖਦੇ ਆਂ ਵੀ ਮੁੰਡੇ ਦਾ ਨਿਸ਼ਾਨਾ। ਇਹ ਨਹੀਂ ਓਏ, ਕਾਹਲਾ ਪੈ ਗਿਆ ਕਮਲਿਆ। ਇੱਧਰ ਆਹ ਦਰਸ਼ਕ ਆ, ਦੇਖ ਲਓ, ਬਾਂਟਿਆਂ ਦੇ ਦਰਸ਼ਕ ਦੇਖੇ ਤੁਸੀਂ ਕਦੇ? ਆਹ ਦਰਸ਼ਕ ਆ ਬਾਂਟੇ ਦੇਖਣ ਵਾਲੇ। ਤੇ ਇਕੱਲੇ ਨੌਜਵਾਨ ਦਰਸ਼ਕ ਨਹੀਂ ਹੈਗੇ, ਇੱਧਰ ਸਿਆਣੇ ਦਰਸ਼ਕ ਵੀ ਹੈਗੇ ਆ। ਇੱਧਰ ਸਿਆਣੀ ਉਮਰ ਦੇ ਦਰਸ਼ਕ ਜਿਹੜੇ ਉਹ ਵੀ ਆਏ ਆ ਨਿਆਣਿਆਂ ਨੂੰ ਦੇਖਣ। ਤੇ ਆਹ ਮੁੰਡਾ ਬਾਰੀ ਚੱਲਣ ਲੱਗਾ, ਇਹ ਥੋੜ੍ਹਾ ਤੇਜ਼ ਲੱਗਦਾ ਖੇਡਣ 'ਚ। ਲੈ।
ਉਹੀ ਲਾ ਦੇ ਤੂੰ।
ਉਹ ਚੱਲ ਇੱਕ ਰੱਖ, ਉਹ ਖੁੱਤੀ 'ਚ ਪੈ ਗਿਆ, ਉਹ ਖੁੱਤੀ 'ਚ ਪੈ ਗਿਆ, ਇਹ ਰੱਖਣਾ ਨਹੀਂ।
ਏਦਾਂ ਥੋੜ੍ਹੀ ਰੱਖਣ ਹੁੰਦਾ।
ਕਿਉਂ, ਸਾਡੇ ਵਾਰੀ ਤਾਂ ਹੁੰਦਾ ਸੀ। ਤੁਸੀਂ ਰੂਲ ਬਦਲਤੇ ਆ।
ਰੂਲ ਬਦਲ ਗਏ।
ਮਤਲਬ ਤੁਹਾਡਾ ਜ਼ਮਾਨਾ ਆ ਗਿਆ ਹੁਣ।
ਵਾਹ ਵੀ ਸੱਚਾ ਹੀ।
ਉਹ ਗਾਲਾਂ ਨਾ ਭਰਾਵਾ ਕੱਢੀ ਆ। ਓ ਲੈ ਵੇ ਗੋਰਿਆ, ਤੇਰਾ ਵੀ ਕੰਮ ਢਿੱਲਾ ਹੀ ਆ।
ਲੱਗ ਗਈ ਹੋਣੀ।
ਇੱਧਰ ਦਰਸ਼ਕ ਦੇਖ ਲਓ, ਗੱਡੀਆਂ 'ਚ ਵੀ ਆ ਰਹੇ ਆ। ਉਹ ਸਭ ਬਾਬਾ ਜੀ।
ਆਹੀ ਲਾ ਦੇ।
ਗੱਡੀਆਂ ਭਰ ਭਰ ਕੇ ਆ ਰਹੇ ਆ ਦਰਸ਼ਕ, ਬਾਂਟੇ ਖੇਡਦੇ ਆ। ਇਹ ਵਰਲਡ ਕੱਪ, ਹਾਂਜੀ।
ਬਾਂਟਿਆਂ ਦਾ ਮੈਚ ਲੱਗਣਾ ਚਾਹੀਦਾ।
ਵਰਲਡ ਕੱਪ ਕਰਾ ਦਈਏ ਆਪਾਂ ਬਾਂਟਿਆਂ ਦਾ ਆਪਣੇ ਪਿੰਡ 'ਚ? ਕਰਦੇ, ਪੰਚਾਇਤ ਨਾਲ ਗੱਲ ਕਰਦੇ ਆਂ ਤੇ ਸ਼ੀਲਡਾਂ ਸ਼ੂਲਡਾਂ ਤਿਆਰ ਕਰਕੇ ਤੇ ਉਹ ਜਿਹੜਾ ਮੈਨ ਆਫ the match ਉਹ ਵੀ ਰੱਖਣਾ ਪੈਣਾ ਨਾ। ਉਹ ਕੀ ਰੱਖਾਂਗੇ, ਮੋਟਰਸਾਈਕਲ ਜਾਂ ਥੋੜ੍ਹਾ ਘੱਟ ਰੱਖ ਲਵਾਂਗੇ, ਸਾਈਕਲ ਸੂਕਲ ਰੱਖ ਲਵਾਂਗੇ।
ਸਾਈਕਲ ਸੂਕਲ ਰੱਖ ਲਓ, ਨਿਆਣਿਆਂ ਦੀ ਗੇਮ ਆ।
ਆਹੋ, ਉਹ ਨਿਆਣਿਆਂ ਦੇ ਹਿਸਾਬ ਨਾਲ।
ਸਾਈਕਲਾਂ ਤੋਂ ਸ਼ੁਰੂ ਕਰੂੰਗਾ।
ਹੀਰੋ ਰੇਂਜਰ ਰੱਖ ਲਈਏ।
ਮੋਟਰਸਾਈਕਲ ਤੇ ਪਹੁੰਚਾਂਗੇ।
ਹਾਂ, ਪਹਿਲਾ ਕੱਪ ਕਰਾਉਣਾ। ਭਾਜੀ ਹੁਣੀ ਕਹਿੰਦੇ ਬਾਂਟਿਆਂ ਦਾ ਕੱਪ ਕਰਾਉਣਾ ਆ ਤੇ ਪ੍ਰੈਕਟਿਸ ਮੁੰਡਿਆਂ ਨੂੰ ਕਹਿੰਦੇ ਕਰ ਲਓ ਤੇ ਫੇਰ ਆਪਾਂ ਬਾਂਟਿਆਂ ਦਾ। ਭਾਈ, ਤੁਹਾਡਾ ਕੀ ਨਾਂ ਆ? ਹੈਂ? ਤੁਸੀਂ ਵੀ ਖੇਡਦੇ ਆ?
ਨਹੀਂ ਬਈ, ਇਹਨੂੰ
ਤੁਹਾਡੇ ਨਿਸ਼ਾਨਾ ਯਾਰ ਲੱਗਦੀ ਤੇ ਹੈ ਨਹੀਂ ਤੁਹਾਡੇ ਤੋਂ, ਇੰਨੇ ਚਿਰ ਦੇ ਖੇਡਣ ਡਏ ਆ। ਆ ਲੈ।
ਇਹ ਗੱਲ ਦੱਸ ਦੋ ਕਿਹੜੀ ਹੈ?
ਦੇਖ ਤਾਂ, ਚੱਲ।
ਚੱਲ ਗੁਰੂ, ਜੋਟਾ ਲਾਉਂਦਾ, ਮੈਂ ਜੋਟਾ ਲਾਉਣਾ। ਚੱਲ ਲਾ ਯਾਰ, ਰੁਕ ਜਾ।
ਜੋਟਾ ਤਾਂ ਲੱਗ ਹੀ ਜਾਣਾ।
ਨਹੀਂ ਨਹੀਂ, ਉਹ ਏਦਾਂ ਸਾਰੇ ਬੰਟੇ ਤੋਂ ਮੈਨੂੰ ਆ ਜਾਣਾ ਇੱਕ ਨਾਲ ਲੱਗਾ। ਚੱਲ ਗੁਰੂ।
ਜਾ ਓਏ। ਲੈ ਮੈਂ ਮੀਟਾ ਸਿੱਟ ਕੇ ਦੇਖਾਂ। ਆ ਕੈਮਰਾ ਫੜੂਗਾ ਕੋਈ? ਆ ਫੜੀਂ, ਮਾੜਾ ਬਣਾਈਂ। ਇੱਕ ਦੇ ਮੈਨੂੰ ਦੋ ਲਾਉਣ ਨੂੰ ਵੀ ਦੇ, ਮੈਂ ਤੁਹਾਨੂੰ ਦਿਖਾਲਾਂ, ਸ਼ਾਇਦ ਲੱਗ ਜਾਵੇ ਕੋਈ। ਜਿਹੜੇ ਵੀ ਪੁਰਾਣੇ ਜਿੱਦਾਂ ਕਹਿੰਦੇ ਨੇ ਵੀ ਕੀੜੇ ਜਾਗ ਪਏ ਬਾਂਟੇ ਵਾਲੇ, ਉਹ ਮੈਂ ਤੁਹਾਨੂੰ ਦਿਖਾਲਦਾ।
ਹੋ ਗਿਆ ਖੇਡ ਲਈ। ਚਾਰ ਕੁ ਰਹਿ ਗਏ।
ਥੱਲੇ।
ਆਹੀ ਲਾ ਦੇ ਭਾਈ।
ਹੁਣ ਦੇਖਿਓ ਮਾੜਾ ਲੱਗਦਾ ਕਿ ਨਹੀਂ। ਬਾਂਟੇ ਮੇਰੇ ਆ ਜੇ ਲੱਗ ਗਿਆ।
ਸਾਡੇ ਹੀ ਆ ਭਾਈ।
ਇਹਨਾਂ ਨੂੰ ਪਤਾ ਕੀ ਕਹਿੰਦੇ ਆ? ਮੁੱਛਾਂ ਤਾਂ ਨਹੀਂ ਮੇਰੀਆਂ। ਇਹਨਾਂ ਨੂੰ ਕਹਿੰਦੇ ਆ ਪੁਰਾਣੇ ਖੁੰਡ। ਪਹਿਲੀ ਵਾਰੀ ਜੀ ਲਾਤਾ ਕਿ ਨਹੀਂ? ਅਸੀਂ ਵੀ ਭਰਾ ਖੇਡਦੇ ਰਹੇ ਬਾਂਟੇ। ਉਹ ਦੇਖੋ ਦਰਸ਼ਕਾਂ ਨੇ ਤਾੜੀਆਂ, ਤਾੜੀਆਂ ਲਾਤੀਆਂ ਦਰਸ਼ਕਾਂ ਨੇ। ਪਹਿਲੀ ਵਾਰ ਚਲਾਇਆ ਭਰਾ। ਇਹ ਤਾਂ ਕਾਹਲੀ ਬਹੁਤ ਕਰਦੇ ਆ, ਏਦਾਂ ਇਹ ਟਿਕਾ ਕੇ ਇੱਕ ਅੱਖ ਏਦਾਂ ਨੱਪ ਕੇ, ਉਹ ਬਾਂਟੇ ਦੇ ਵਿੱਚੋਂ ਬਾਂਟਾ ਦਿਸਣਾ ਨਹੀਂ ਚਾਹੀਦਾ, ਫੇਰ ਮਾਰੋ। ਮਤਲਬ ਕਹਿਣ ਦਾ ਮੰਨ ਲਓ, ਜਦੋਂ ਆਪਾਂ ਨਿਸ਼ਾਨਾ ਲਾਉਣਾ ਹੈ ਨਾ, ਇੱਕ ਅੱਖ ਨੱਪ ਲੈਣੀ ਆ, ਦੂਜੀ ਜਿਹੜੇ ਬਾਂਟੇ ਨੂੰ ਲਾਉਣਾ ਉਹ ਦਿਸਣਾ ਨਹੀਂ ਚਾਹੀਦਾ। ਜਦੋਂ ਐਨ ਟਿਕਾਣੇ ਤੇ ਆ ਗਿਆ, ਫੇਰ ਏਦਾਂ ਤਰੀਕੇ ਨਾਲ ਸੁੱਟੋ।
ਚਲੋ ਮੈਂ ਜੋਟਾ ਲਾਉਣਾ, ਲਾਉਂਗੇ?
ਚੱਲ ਆ ਜਾ, ਲਾ।
ਸਾਰੇ ਬੰਟੇ ਸਾਡੇ ਆ। ਬੰਟੇ ਸਾਡੇ ਆ।
ਆ ਪਿਆ ਚੱਕ ਬੰਟਾ।
ਉਹ ਬੰਟੇ ਸਾਡੇ ਆ।
ਤੇ ਦੁਬਾਰਾ ਮੁੰਡਾ ਕਹਿੰਦਾ ਲਾ ਕੇ ਦਿਖਾ ਲਓ। ਦੁਬਾਰਾ ਲਾ ਦਿੰਦੇ ਨੇ।
ਕਿਸਮਤ ਹੀ ਆ।
ਰਹਿਣ ਦੇ ਪਿਆ ਕਰੀ, ਇੱਕ ਐਤਕੀ ਨਹੀਂ ਲੱਗਾ, ਐਤਕੀ ਲੱਗਾ। ਆ ਹੁਣ ਲਾ ਕੇ ਦਿਖਾ ਲਓ। ਓਏ, ਫੇਰ ਨਹੀਂ ਲੱਗਾ, ਨਜ਼ਰ ਲੱਗ ਗਈ ਤੁਹਾਡੀ। ਓਏ, ਬਲੌਗ ਵਾਲਿਓ ਨਜ਼ਰ ਲੱਗ ਗਈ। ਆ ਭਾਜੀ ਹੁਣੀ ਲੱਗੇ ਆ ਲਾਉਣ। ਆਹ ਦੇ ਸਿਆਣੇ ਬੰਦੇ, ਇਹ ਪਹਿਲਾਂ ਦੇਖੀਂ। ਓਏ ਕੋਹਲੀ ਸਾਹਿਬ, ਫੇਰ ਕੋਹਲੀ ਸਾਹਿਬ। ਚਲੋ, ਚਲੋ, ਚਲੋ। ਓ, ਕਿਨਾਰੇ ਤੇ ਲੱਗ ਗਈ। ਓ ਓਏ, ਆ ਵੀ ਪੁਰਾਣੇ ਖੁੰਡੇ, ਮੇਰੇ ਤੋਂ ਵੀ ਪੁਰਾਣਾ ਖੁੰਡ ਆ ਵੀਰ। ਤੇ ਉਮਰ ਤਾਂ ਉਦਾਂ ਇਹਦੀ 16 ਸਾਲ ਆ, ਤੇ ਉਦਾਂ ਪੁਰਾਣਾ ਖੁੰਡਾਂ 'ਚ ਇਹਦਾ ਨਾਂ ਭਾਅ ਦਾ ਆਉਂਦਾ। ਤੇ ਆ ਬਾਂਟਾ ਫੜ ਲਓ ਭਰਾ ਆਪਣਾ। ਤੇ ਭਾਜੀ ਕਿੱਦਾਂ, ਪੁਰਾਣੀਆਂ ਯਾਦਾਂ ਆ ਗਈਆਂ ਤਾਜ਼ੀਆਂ ਹੋ ਗਈਆਂ? ਯਾਰ ਦੇਖ ਲੈ ਇਹਨਾਂ ਨੇ ਕਿੰਨੀਆਂ ਮੀਤਾਂ ਸਿੱਟੀਆਂ, ਕੋਈ ਲਾਇਆ ਬਾਂਟਾ ਇਹਨਾਂ ਨੇ? ਅਸੀਂ ਲਾਏ ਆ ਆਣ ਕੇ ਪੁਰਾਣੇ ਬੰਦਿਆਂ ਨੇ। ਓਏ ਉਸਤਾਦ ਧਰ ਲਓ, ਓਏ ਕੋਹਲੀ ਸਾਹਿਬ ਨੂੰ ਉਸਤਾਦ ਧਰ ਲਓ।
ਨਹੀਂ, ਨਹੀਂ, ਮੋਂਟੂ ਨੂੰ ਧਾਰ।
ਮੈਂ ਯਾਰ ਭਰਾਵਾ, ਮੈਂ ਤਾਂ ਇਹ ਆਪ ਸਿੱਖਦਾ ਆ।
ਹਾਲ ਤੇਰਾ ਵੀ ਮੇਰੇ ਵਾਲੇ ਹਾਲ ਆ।
ਹਾਂ, ਮੇਰਾ ਭਾਜੀ ਗਿੱਟਾ ਹਿੱਲ ਗਿਆ ਮਾੜਾ ਜਿਹਾ। ਤੇ
ਮੇਰੀਆਂ ਤਿੰਨ ਉਂਗਲਾਂ ਭੈਣ ਚੋ ਮੂਹਰੇ ਹਿੱਲ ਗਈ ਸਾਲੀ।
ਗਾਲ ਕੱਢ ਕੇ ਨਾ ਹਿਲਾ ਭਾਜੀ, ਫੇਰ ਬਲੌਗ ਵਾਲੇ ਗੁੱਸਾ ਕਰਨ ਲੱਗ ਪੈਂਦੇ ਆ। ਉਹ ਬੀਬੀਆਂ ਭੈਣਾਂ ਵੀ ਦੇਖਦੀਆਂ ਨੇ, ਉਹ ਕਹਿਣਾ ਇਹ ਗਾਲਾਂ ਕੱਢੀ ਜਾਂਦੇ ਆ। ਤੇ ਕਿੰਨੇ ਜਿੱਤਿਆ ਵੀ ਕੋਈ ਕਿ ਨਹੀਂ? ਕਿੰਨੇ ਜਿੱਤੇ?
ਰੋਲ ਮਾਰ ਕੇ ਜਿੱਤੇ ਨੇ, ਰੋਲ ਮਾਰ ਕੇ।
ਭਰਾਵਾ, ਜੋਟਾ ਲਾਈਦਾ ਹੁੰਦਾ ਵਾ।
ਰੋਲ ਮਾਰਿਆ ਨਾ ਨਿਆਣਿਆਂ ਦਾ, ਉਹ ਮੁੰਡਾ ਰਵਾਤਾ ਦਾ ਇੱਕ।
ਆ ਰਿਹਾ ਗੋਪੀ।
ਇਹ ਰੋ ਪਿਆ ਸੀ?
ਹਾਂ, ਉਹਦੇ ਬਾਂਟੇ ਸਾਰਾ ਖੋਹ ਲੈਣਾ ਉਹਨੇ, ਜੋਟੇ ਲਾ ਲਾ ਕੇ।
ਓਏ, ਰੋਲ ਨਹੀਂ ਮਾਰਨੇ। ਓਏ, ਰੋਲ ਨਹੀਂ ਮਾਰਨੇ, ਉਹਨਾਂ ਨੇ ਦਰਖਾਸਤ ਦੇ ਦੇਣੀ ਤੁਹਾਡੇ ਖਿਲਾਫ।
ਭਰਾਵਾ, ਇੱਕ ਲਾਂ ਪਾਣੀ ਮੇਰਾ। ਅੱਠ ਅੱਠ ਦੇਖ ਤੇਰੇ ਅੱਠ ਪੂਰੇ।
ਆ ਰੌਲਾ ਪੈ ਗਿਆ ਬਈ।
ਮੇਰਾ ਲਾਂਪਾ ਸੀ ਵਾਲਾ।
ਆ ਰੌਲਾ ਪੈ ਗਿਆ।
ਆਹੋ ਜਿਹੜਾ, ਹਾਂ, ਉਦੋਂ ਫੜਾਇਆ ਸੀ ਉਹਨੇ।
ਕਿਹੜਾ ਜਿੱਤਿਆ, ਕਿਹੜਾ ਤੁਹਾਡੇ ਚੋਂ?
ਮੈਂ ਬਾਂਟੇ ਥੋੜੇ ਲੈ ਕੇ ਆਇਆ ਸੀ।
ਬਾਂਟੇ ਮੇਰੇ ਤੋਂ ਦੋ ਬੋਤਲਾਂ ਭਰੀਆਂ ਪਈਆਂ ਆ ਮੇਰੀਆਂ ਪਹਿਲੇ ਟਾਈਮਾਂ ਦੀਆਂ।
ਤੁਸੀਂ ਵੀ ਖੇਡਦੇ ਰਹੇ ਭਾਜੀ?
ਬਹੁਤ।
ਕਿੰਨੇ ਕੁ ਸਾਲ ਖੇਡੇ ਆ?
ਮਾਘੀ ਦੇ ਦੇਖ ਲਾ, ਐਡਾ ਐਡਾ ਬੋਰਾ ਸੀਮੈਂਟ ਵਾਲਾ ਭਰ ਕੇ ਲਿਜਾਈਦਾ ਸੀ ਤਾਂ ਲਿਆਈਦਾ ਵੀ। ਇੱਕ ਲੈ ਕੇ ਜਾਈਦਾ, ਪੰਜ ਸੱਤ ਲੈ ਕੇ ਆਈਦਾ।
ਸੀਮੈਂਟ ਵਾਲਾ ਬੋਰਾ ਚੱਕ ਹੋ ਜਾਂਦਾ ਸੀ ਬਾਂਟਿਆਂ ਦਾ ਭਰਿਆ।
ਮੈਂ ਕਿਹਾ ਸਾਈਕਲ ਦਾ ਕਿਸ ਕੰਮ ਨੂੰ।
ਆ ਤੇਰੇ ਸਦਕੇ, ਆ ਪੁਰਾਣੀਆਂ ਗੱਲਾਂ। ਭਰਾ ਹੁਣੀ ਇਕੱਠੇ ਹੋਏ ਆ। ਚਲੋ ਠੀਕ ਹੈ ਦੋਸਤੋ, ਮੈਂ ਕਿਹਾ ਚਲੋ ਤੁਹਾਨੂੰ ਕੋਈ ਪੁਰਾਣੀ ਕੋਈ ਬਚਪਨ ਦੀ ਯਾਦ ਵੀ ਚੇਤੇ ਕਰਾ ਦਈਏ। ਨਿਸ਼ਾਨਾ ਇੱਕ ਤਾਂ ਮੈਂ ਲਾਤਾ ਸੀ।
ਸ਼ੇਅਰ ਕਰੋ।
ਲਾਈਕ, ਕਮੈਂਟ, ਸ਼ੇਅਰ। ਉਹ ਯਾਰ ਜਿਹਨੂੰ ਵਧੀਆ ਲੱਗੀ ਉਹਨੇ ਆਪ ਹੀ ਕਰ ਦੇਣਾ, ਕਹਿਣ ਨਾਲ ਕੋਈ ਨਹੀਂ ਕਰਦਾ। ਜਿਹਨੂੰ ਵਧੀਆ ਚੀਜ਼ ਲੱਗੀ ਉਹਨੇ ਆਪ ਹੀ ਕਰਨਾ ਹੀ ਕਰਨਾ। ਜਿਹਨੂੰ ਲੱਗਾ ਵੀ ਮੁੰਡੇ ਨੇ ਵਧੀਆ ਵੀਡੀਓ ਬਣਾਈ ਆ, ਉਹਨੇ ਆਪ ਹੀ ਕਰ ਦੇਣਾ।